ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਆਟੇ ਦਾ ਮਿਲਕ ਕੇਕ, ਜੋ ਵਧੀਆ ਹੈ, ਬਹੁਤ ਹੀ ਪਿਆਰਾ ਤੇ ਸਵਾਦਿਸ਼ਟ ਬਣਨ ਵਾਲਾ ਗਾ। ਆਪਾਂ ਆਟੇ ਨੂੰ ਹੌਲੀ ਆਂਚ ਤੇ ਹੀ ਪਕਾਉਣਾ ਗਾ। ਇਸੇ ਤਰ੍ਹਾਂ ਹੀ ਆਪਾਂ ਆਟੇ ਨੂੰ ਹਿਲਾਉਂਦੇ ਰਹਾਂਗੇ ਜਦੋਂ ਤੱਕ ਇਹ ਬਰਾਊਨ ਨਹੀਂ ਹੁੰਦਾ, ਉਦੋਂ ਤੱਕ ਆਟੇ ਨੂੰ ਆਪਾਂ ਹਿਲਾਉਂਦੇ ਰਹਾਂਗੇ। ਆਟਾ ਗਾ ਜਿਹੜਾ ਆਪਣਾ ਉਹ ਹਲਕਾ ਜਿਹਾ ਬਰਾਊਨ ਹੁੰਦਾ ਜਾਂਦਾ, ਕਲਰ ਇਹਦਾ ਬਦਲਦਾ ਗਾ। ਇਸੇ ਤਰ੍ਹਾਂ ਹੀ ਆਪਾਂ ਕੜਛੀ ਜਿਹੜੀ ਆਪਾਂ ਹਿਲਾਉਂਦੇ ਰਹਾਂਗੇ ਤਾਂ ਕਿ ਜਿਹੜੀ ਆਪਣਾ ਮਿਲਕ ਕੇਕ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਬਣੇ। ਹੁਣ ਆਪਾਂ ਇਸ ਦੇ ਵਿੱਚ ਸੂਜੀ ਜਿਹੜੀ ਉਹ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਸ ਨੂੰ ਵੀ ਆਪਾਂ ਭੁੰਨਣਾ, ਚੰਗੀ ਤਰ੍ਹਾਂ ਭੁੰਨਾਂਗੇ ਇਸ ਨੂੰ ਵੀ, ਤਾਂ ਕਿ ਆਪਣਾ ਜਿਹੜਾ ਮਿਲਕ ਕੇਕ ਆ ਉਹ ਦਾਣੇਦਾਰ ਬਣ ਜਾਵੇ। ਜੇਕਰ ਸੂਜੀ ਮੋਟੀ ਆ ਉਹ ਵੀ ਚੱਲੂਗੀ ਇਸ ਦੇ ਵਿੱਚ, ਅਤੇ ਜੇਕਰ ਬਰੀਕ ਆ ਉਹ ਬਹੁਤ ਵੀ ਜ਼ਿਆਦਾ ਵਧੀਆ ਗਾ, ਤਾਂ ਕਿ ਜਿਹੜਾ ਆਪਣਾ ਮਿਲਕ ਕੇਕ ਆ ਉਹ ਦਾਣੇਦਾਰ ਬਣ ਜਾਵੇ। ਹੁਣ ਆਪਾਂ ਇਸ ਦੇ ਵਿੱਚ ਨਾਰੀਅਲ ਦਾ ਜਿਹੜਾ ਬਰਾਦਾ ਉਹ ਵੀ ਪਾ ਦਾਂਗੇ, ਉਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਗਾ ਤਾਂ ਕਿ ਆਪਣਾ ਮਿਲਕ ਕੇਕ ਆ ਜੋ ਉਸ ਦੇ ਵਿੱਚੋਂ ਨਾਰੀਅਲ ਦਾ ਸਵਾਦ ਆਵੇ। ਹੁਣ ਆਪਾਂ ਇਸ ਦੇ ਵਿੱਚ ਦੇਸੀ ਘਿਓ ਆ ਜਿਹੜਾ ਉਹ ਐਡ ਕਰ ਦਿਆਂਗੇ। ਜੇਕਰ ਤੁਸੀਂ ਡਾਲਡਾ ਵਰਤਣਾ ਚਾਹੁੰਦੇ ਹੋ ਤਾਂ ਡਾਲਡਾ ਵੀ ਵਰਤ ਸਕਦੇ ਹੋ ਇਸ ਦੇ ਵਿੱਚ, ਅਤੇ ਜੇਕਰ ਆਪਾਂ ਰਿਫਾਇੰਡ ਪਾਉਣਾ ਚਾਹੁੰਦੇ ਹਾਂ ਤਾਂ ਉਹ ਵੀ ਪਾ ਸਕਦੇ ਹਾਂ। ਇਸ ਕਰਕੇ ਆਪਾਂ ਦੇਸੀ ਘਿਓ ਪਾਇਆ ਗਾ ਤਾਂ ਕਿ ਜੋ ਮਿਲਕ ਕੇਕ ਆ ਉਸ ਦਾ ਸਵਾਦ ਦੁੱਗਣਾ ਹੋ ਜਾਵੇ। ਲਓ ਜੀ, ਆਪਣਾ ਮਿਲਕ ਕੇਕ ਜਿਹੜਾ ਉਹ ਆਪਾਂ ਹੁਣ ਚਾਸ਼ਨੀ ਬਣਾਵਾਂਗੇ ਕੜਾਹੀਏ ਦੇ ਵਿੱਚ ਹੀ, ਅਤੇ ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਲਓ ਜੀ, ਆਪਾਂ ਹੁਣ ਚੀਨੀ ਪਾਵਾਂਗੇ। ਸਿਰਫ ਇਹਦੇ ਵਿੱਚ ਪਾਣੀ ਨਹੀਂ ਪਾਉਂਦੇ ਹਜੇ, ਅਤੇ ਇਕੱਲੀ ਚੀਨੀ ਨੂੰ ਹੀ ਆਪਾਂ ਇਸੇ ਤਰ੍ਹਾਂ ਭੁੰਨ ਲਵਾਂਗੇ। ਜਿੰਨਾ ਟਾਈਮ ਇਹ ਨਹੀਂ ਪਿਘਲਦੀ ਉਨਾ ਟਾਈਮ ਇਸ ਨੂੰ ਆਪਾਂ ਕੜਾਹੀ ਦੇ ਵਿੱਚ ਇਸੇ ਤਰ੍ਹਾਂ ਹੀ ਹਿਲਾਉਂਦੇ ਰਹਾਂਗੇ। ਚੀਨੀ ਪਾਈ ਸੀ ਜਿਹੜੀ ਆ ਉਹ ਪਿਘਲਣ ਲੱਗ ਗਈ ਹੈ ਜੀ, ਅਤੇ ਇਹਨੂੰ ਥੋੜ੍ਹੀ ਜਿਹੀ ਆਪਾਂ ਹੋਰ ਉਹ ਕਰਾਂਗੇ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਹੈ ਜੋ ਆਪਾਂ ਐਡ ਕਰ ਦਿਆਂਗੇ। ਇਹਦੇ ਵਿੱਚ ਫਿਰ ਜੇਕਰ ਤੁਸੀਂ ਇਲਾਇਚੀ ਦੇ ਦਾਣੇ ਜਾਂ ਇਲਾਇਚੀ ਦਾ ਪਾਊਡਰ ਪਾਉਣਾ ਚਾਹੁੰਦੇ ਹੋ ਵੀ ਫਲੇਵਰ ਦੇ ਲਈ, ਉਹ ਵੀ ਆਪਾਂ ਇਸ ਦੇ ਵਿੱਚ ਪਾ ਸਕਦੇ ਹਾਂ, ਤਾਂ ਕਿ ਜੋ ਮਿਲਕ ਕੇਕ ਆਪਣਾ ਉਸ ਵਿੱਚ ਇਲਾਇਚੀ ਦਾ ਟੇਸਟ ਆਵੇ।
ਲਓ ਜੀ, ਚੀਨੀ ਆਪਣੀ ਘੁਲ ਗਈ ਆ, ਥੋੜ੍ਹੀ ਜਿਹੀ ਹੋਰ ਘੁਲ ਲੈਣ ਦਿਓ ਤੇ ਫਿਰ ਆਪਾਂ ਇਹਦੇ ਵਿੱਚ ਪਾਣੀ ਆ ਜਿਹੜਾ ਉਹ ਐਡ ਕਰ ਦਿਆਂਗੇ। ਆਪਾਂ ਇਸ ਦੀ ਚਾਸ਼ਨੀ ਜ਼ਿਆਦਾ ਨਹੀਂ ਬਣਾਉਣੀ, ਸਿਰਫ ਪਾਣੀ ਹੀ ਪਾ ਕੇ ਵੀ ਉਬਾਲਣੀ ਆ ਤੇ ਆਪਾਂ ਤਾਰ ਦਾ ਨਹੀਂ ਦੇਖਣਾ ਇਹਦੇ ਵਿੱਚ ਵੀ ਤਾਰ ਬਣਦੀ ਹੈ ਜਾਂ ਨਹੀਂ। ਚੀਨੀ ਹੈ ਜਿਹੜੀ ਉਹ ਘੁਲ ਗਈ ਹੈ ਜੀ। ਹੁਣ ਆਪਾਂ ਇਸ ਦੇ ਵਿੱਚ ਪਾਣੀ ਜਿਹੜਾ ਪਾ ਦਿਆਂਗੇ। ਅਸੀਂ ਇਸੇ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ, ਇਹ ਵੀ ਪਿਘਲ ਜਾਊਗੀ ਚੀਨੀ, ਜਿਹੜੀ ਚੀਨੀ ਦੀ ਪੱਤ ਬਣ ਗਈ। ਇਹ ਵੀ ਆਪਾਂ ਹਿਲਾਉਂਦੇ ਰਹਾਂਗੇ ਤੇ ਚੰਗੀ ਤਰ੍ਹਾਂ ਇਹ ਪਿਘਲ ਜਾਊਗੀ। ਚੀਨੀ ਹੋ ਗਈ ਆਪਣੀ ਤਿਆਰ ਜੀ। ਇਹਦੇ ਵਿੱਚ ਇਲਾਇਚੀਆਂ ਦੇ ਦਾਣੇ ਵੀ ਦੋ ਪਾ ਦਿੱਤੇ ਸੀ ਫਲੇਵਰ ਦੇ ਲਈ। ਹੁਣ ਆਪਾਂ ਜਿਹੜਾ ਮਿਲਕ ਪਾਊਡਰ ਉਹ ਬਾਅਦ ਵਿੱਚ ਐਡ ਕਰਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਜਿਹੜੀ ਚੀਨੀ ਆ ਵਿੱਚ ਆਪਾਂ ਇਹਦੇ ਮਿਲਕ ਕੇਕ ਦਾ ਜੋ ਸਮਾਨ ਬੈਟਰ ਸੀ ਉਹਦੇ ਵਿੱਚ ਪਾ ਦਿਆਂਗੇ। ਤਾਂ ਹੁਣ ਚੰਗੀ ਤਰ੍ਹਾਂ ਇਸ ਨੂੰ ਹਿਲਾਉਂਦੇ ਰਹਾਂਗੇ ਤਾਂ ਕਿ ਜਿਹੜੀ ਕੋਈ ਗੰਢ ਆ ਉਹ ਨਾ ਪਵੇ ਇਸ ਦੇ ਵਿੱਚ। ਹੁਣ ਆਪਾਂ ਇਸ ਦੇ ਵਿੱਚ ਵੀ ਮਿਲਕ ਪਾਊਡਰ ਆ ਜਿਹੜਾ ਉਹ ਪਾ ਦਿਆਂਗੇ। ਤੁਸੀਂ ਕੋਈ ਵੀ ਫਲੇਵਰ ਲੈ ਸਕਦੇ ਹੋ ਮਿਲਕ ਪਾਊਡਰ ਦਾ, ਤਾਂ ਕਿ ਜੋ ਕਿ ਇਹਦੇ ਵਿੱਚੋਂ ਮਾਵੇ ਦਾ ਟੇਸਟ ਆਵੇ। ਆਪਾਂ ਇਸ ਨੂੰ ਵੀ ਚੰਗੀ ਤਰ੍ਹਾਂ ਰਲਾ ਲਵਾਂਗੇ ਮਿਲਕ ਪਾਊਡਰ ਨੂੰ, ਫਿਰ ਆਪਣਾ ਮਿਲਕ ਕੇਕ ਬਣ ਕੇ ਹੋ ਜਾਊਗਾ ਤਿਆਰ। ਆਪਣਾ ਖੋਆ ਹੋ ਕੇ ਬਣ ਕੇ ਹੋ ਗਿਆ ਤਿਆਰ। ਬਿਲਕੁਲ ਇਹ ਕੜਾਈ ਦੇ ਨੀਚੇ ਨਹੀਂ ਲੱਗਿਆ। ਤੇ ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤਾਂ ਕਿ ਫਿਰ ਆਪਾਂ ਇਹਨਾਂ ਦੇ ਪੀਸ ਕਰਾਂਗੇ। ਪਹਿਲਾਂ ਆਪਾਂ ਪਲੇਟ ਦੇ ਜੀ ਰਿਫਾਈਨਡ ਆਇਲ ਆ ਜਿਹੜਾ ਉਹ ਲਾ ਦੇਣਾਗਾ, ਤਾਂ ਕਿ ਜਿਹੜੇ ਆਪਾਂ ਮਿਲਕ ਕੇਕ ਆ ਇਸ ਦੇ ਵਿੱਚ ਲਾਵਾਂਗੇ ਤੇ ਉਹ ਨੀਚੇ ਨਾ ਲੱਗੇ, ਆਪਾਂ ਤੋਂ ਪੀਸ ਜਿਹੜੇ ਉਹ ਵਧੀਆ ਕੱਟ ਹੋ ਜਾਣ। ਲੋ ਜੀ, ਆਪਾਂ ਇੱਕ ਟਰੇ ਦੇ ਵਿੱਚ ਮਿਲਕ ਕੇਕ ਜਿਹੜਾ ਉਹ ਬਣਨ ਦੇ ਲਈ ਰੱਖ ਦਿੱਤਾ, ਜੰਮਣ ਦੇ ਲਈ। ਇਹਨੂੰ ਹੁਣ ਆਪਾਂ ਫਰਿੱਜ ਦੇ ਵਿੱਚ ਰੱਖ ਦਿਆਂਗੇ ਤਾਂ ਕਿ ਜਿਹੜੇ ਪੀਸ ਨੇ ਉਹ ਵਧੀਆ ਬਣ ਕੇ ਤਿਆਰ ਹੋ ਜਾਣ। ਆਪਣਾ ਮਿਲਕ ਕੇਕ ਬਣ ਕੇ ਹੋ ਗਿਆ ਜੀ ਤਿਆਰ ਤੇ ਬਹੁਤ ਹੀ ਜ਼ਿਆਦਾ ਵਧੀਆ ਬਣੇਗਾ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।